ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਡੇ ਦਾ ਤੇ ਆਪਾਂ ਹੁਣ ਲੱਗੇ ਹਾਂ ਅੱਜ ਕਾਫੀ ਦਿਨਾਂ ਬਾਅਦ ਵਲੌਗ ਸ਼ੂਟ ਕਰਨ। ਤੇ ਤੁਹਾਨੂੰ ਪਤਾ ਹੀ ਸੀਗਾ, ਪਿਛਲੇ ਵਲੌਗ 'ਚ ਦੱਸਿਆ ਵੀ ਮੈਂ ਕਿਉਂ ਨਹੀਂ ਸੀ ਬਣਾ ਰਹੀ। ਤੇ ਬਾਕੀ ਸਾਰੇ ਸੁਣਾਓ ਜੀ, ਠੰਡ ਤੋਂ ਬਚੇ ਹੋਏ ਹੋ ਤੇ ਘਰ ਪਰਿਵਾਰ ਸਾਰੇ ਠੀਕ ਨੇ ਜੀ ਸਾਰਿਆਂ ਦੇ? ਔਰ thank you so ਮੱਚ ਮੇਰੇ ਭੈਣ ਭਾਈਆਂ ਦਾ, ਜਿਨ੍ਹਾਂ ਨੇ ਇੰਨਾ ਮਿਸ ਕੀਤਾ ਮੈਨੂੰ, ਮੇਰੀਆਂ ਮਾਵਾਂ ਦਾ, ਭੈਣਾਂ ਦਾ, ਹਨਾ, ਸਾਰਿਆਂ ਦਾ ਹੀ। ਤੇ ਬਾਕੀ ਜੀ ਹੁਣ ਬਸ ਆਪਾਂ ਹੁਣ ਬੱਚੇ ਸਕੂਲ ਚਲੇ ਗਏ ਤੇ ਸਾਹਿਬ ਦੇ ਪਾਪਾ ਵੀ ਚਲੇ ਗਏ ਕੰਮ ਤੇ। ਆਪਣਾ ਹੁਣ ਲੱਗੇ ਆਪਾਂ ਆਪਣੇ ਕੰਮਕਾਰ ਕਰਨ। ਤੇ ਬਾਕੀ ਜੀ ਮੰਮੀ ਮੇਰੇ ਹੁਣ ਠੀਕ ਨੇ, ਅੱਗੇ ਨਾਲੋਂ ਪਹਿਲਾਂ ਨਾਲੋਂ ਫਰਕ ਆ। ਤੇ ਉਹ ਉੱਥੇ ਹੀ ਨੇ ਹੁਣ, ਕਹਿੰਦੇ ਵੀ ਮੈਂ ਘਰੇ ਰਹਿਣਾ, ਵੀ ਮੈਂ ਵੀ ਠੀਕ ਨੇ ਹਨਾ, ਮੈਂ ਜਾਊਂਗੀ ਵੀ ਇੱਕ ਅੱਧੇ ਦਿਨ ਚ, ਬਾਕੀ ਦੇਖਦੇ ਆ ਹੁਣ। ਤੇ ਬਾਕੀ ਜਿੱਧਰ ਖੰਡਾਰਾ ਪੂਰਾ ਹੋਇਆ ਪਿਆ ਕਿਚਨ ਦਾ, ਕਿਚਨ ਦਾ ਕੰਮ ਹਜੇ ਆਪਣਾ ਰੋਟੀ ਪਾਣੀ ਹੁਣੇ ਗਿਆ ਸਾਹਿਬ ਦੇ ਪਾਪਾ, ਤੇ ਕਿਚਨ ਦਾ ਕੰਮ ਆਪਣਾ ਸਾਰਾ ਪਿਆ ਹਜੇ, ਹੁਣ ਆਪਾਂ ਕਰਾਂਗੇ ਨਾਲ ਦੀ ਨਾਲ ਕਿਚਨ ਦੀ ਸਫਾਈ। ਤੇ ਬਾਕੀ ਹੋਰ ਸੁਣਾਓ ਜੀ ਸਾਰੇ। ਤੇ ਕਈ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਵੀ ਦੀਦੀ ਹੁਣ ਤੁਸੀਂ ਸਟਾਰਟ ਕਰੋ ਹਨਾ ਕੰਮ, ਹੁਣ ਤਾਂ ਬਹੁਤ ਦਿਨ ਹੋ ਗਏ, ਹੁਣ ਤਾਂ ਬਹੁਤ ਟਾਈਮ ਹੋ ਗਿਆ ਵੀ ਤੁਸੀਂ ਵੀ ਹੁਣ ਵੀ ਮੰਮੀ ਵੀ ਠੀਕ ਨੇ ਹਨਾ, ਵੀ ਤੁਸੀਂ ਆਪਣਾ ਵੀ ਕੰਮ ਸ਼ੁਰੂ ਕਰੋ ਹਨਾ। ਤੇ ਮੈਂ ਅੱਜ ਸੋਚਿਆ ਵੀ ਚਲੋ ਅੱਜ ਆਪਾਂ ਆਪਣਾ ਸ਼ੁਰੂ ਕਰਦੇ ਹਾਂ ਵਲੋਗਿੰਗ ਕਰਨਾ ਹਨਾ। ਇੱਕ ਤਾਂ ਹੁਣ ਇੰਨੇ ਦਿਨ ਹੋ ਗਏ ਸੀਗੇ, ਮਹੀਨਾ ਹੀ ਹੋ ਗਿਆ ਸੀਗਾ ਛੱਡੇ ਨੂੰ ਹਨਾ, ਪਤਾ ਹੀ ਨਹੀਂ ਵੀ ਕੀ ਬਣਾਈਏ, ਕਿੱਥੋਂ ਸ਼ੁਰੂ ਕਰੀਏ, ਕਿਉਂਕਿ ਸਾਰਾ ਹੀ ਸਰਕਲ ਆ ਜਿਹੜਾ ਹਿੱਲ ਜਾਂਦਾ ਏ। ਤੇ ਬਸ ਜੀ ਹੁਣ ਆਪਾਂ ਰੂਟੀਨ ਚ ਆਵਾਂਗੇ। ਜਿਵੇਂ ਤੁਹਾਨੂੰ ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰਿਓ ਹਨਾ। ਤੇ ਮੈਂ ਨਾ ਮਾਸੀ ਕੋਲ ਗਈ ਸੀਗੀ ਆਪਣੀ ਕੋਲ, ਮੈਂ ਆਪਣੀ ਮਾਸੀ ਕੋਲ ਗਈ ਸੀਗੀ ਤੇ ਮੇਰੀ ਮਾਸੀ ਕੋਲ ਗਈ ਸੀਗੀ ਮੈਂ, ਕਿਉਂਕਿ ਮੇਰੇ ਬੱਚੇ ਟਿਊਸ਼ਨ ਲੱਗੇ ਹੋਏ ਨੇ ਉੱਥੇ, ਤੇ ਫਿਰ ਮੈਂ ਵੀ ਚਲੇ ਗਈ ਸੀਗੀ ਨਾਲੇ ਹਨਾ। ਤੇ ਫਿਰ ਅਸੀਂ ਉੱਥੇ ਸਾਗ ਬਣਾ ਲਿਆ ਸੀਗਾ ਤੇ ਅੱਜ ਆਪਾਂ ਸਾਗ ਤੜਕ ਲਿਆ, ਰਾਤ ਤੜਕ ਲਿਆ ਸੀਗਾ ਤੇ ਸਵੇਰੇ ਵੀ ਹੁਣ ਉਹੀ ਖਾਧਾ ਏ। ਬਾਕੀ ਹਜੇ ਮੈਨੂੰ ਕੋਈ ਇੰਨੀ ਗੱਲ ਜੀ ਆ ਨਹੀਂ ਰਹੀ, ਕਿਉਂਕਿ ਕਿੰਨੇ ਦਿਨ ਹੋ ਗਏ ਨਾ, ਤੁਹਾਨੂੰ ਪਤਾ ਕੋਈ ਵੀ ਕੰਮ ਆਪਾਂ ਛੱਡ ਦਈਏ ਉਹਨੂੰ ਫਿਰ ਔਖਾ ਲੱਗਦਾ ਥੋੜ੍ਹਾ ਜਿਹਾ ਦੁਬਾਰੇ ਤੋਂ ਸਟਾਰਟ ਕਰਨਾ, ਕਿਉਂਕਿ ਮੇਰਾ ਤਾਂ ਬਿਲਕੁਲ ਹੀ ਚੈਨਲ ਸਾਰਾ ਪਿੱਛੇ ਬੈਕ ਮੁੜ ਚੁੱਕਿਆ ਏ। ਹੁਣ ਉਹਨੂੰ ਦੁਬਾਰੇ ਚਲਾਉਣ ਦੇ ਲਈ ਤੁਹਾਨੂੰ ਪਤਾ ਫਿਰ ਨਾ ਮਿਹਨਤ ਕਰਨੀ ਪੈਣੀ ਆ। ਚਲੋ ਕੋਈ ਗੱਲ ਨਹੀਂ। ਚਲੋ ਜੀ, ਹੁਣ ਮੈਂ ਨਾ ਭਾਂਡੇ ਮਾਂਜ ਲਵਾਂ, ਕਿਚਨ ਆਪਾਂ ਸਾਫ਼ ਕਰ ਲਈਏ, ਮੈਂ ਤੁਹਾਨੂੰ ਫੇਰ ਮਿਲਦੀ ਹਾਂ, ਕਿਉਂਕਿ ਹੁਣ ਮੇਰੇ ਫੋਨ 'ਚ ਇੰਨੀ ਸਪੇਸ ਵੀ ਨਹੀਂ, ਮੈਨੂੰ ਬਹੁਤ ਕੁਛ ਹਜੇ ਮੇਰਾ ਫੋਨ ਭਰਿਆ ਹੀ ਪਿਆ, ਹਾਲੇ ਮੈਂ ਕੁਛ ਵੀ ਆਪਣਾ ਫੋਨ ਇੰਨਾ ਦੇਖਦੀ ਨਹੀਂ ਸੀਗੀ। ਹੁਣ ਇਹ 'ਚੋਂ ਡਿਲੀਟ ਡਲੂਟ ਕਰੂੰਗੀ, ਫਿਰ ਆਪਾਂ ਨੂੰ ਸਪੇਸ ਮਿਲੂਗੀ ਫੋਨ ਹੈ ਨਾ ਵੀਡੀਓ ਬਣਾਉਣ ਦੀ। ਤੇ ਚਲੋ ਜੀ, ਹੁਣ ਮੈਂ ਭਾਂਡੇ ਮਾਂਜ ਕੇ ਤੁਹਾਨੂੰ ਫੇਰ ਮਿਲਦੀ ਹਾਂ। ਤੁਸੀਂ ਬਣੇ ਰਹੋ ਮੇਰੇ ਨਾਲ, ਤੁਸੀਂ ਜਾਇਓ ਨਾ ਹਜੇ ਕਿਤੇ ਵੀ। ਤੇ ਮਿਲਦੇ ਹਾਂ ਜੀ ਤੁਹਾਨੂੰ ਭਾਂਡੇ ਔਰ ਕਿਚਨ ਸਾਫ਼ ਕਰਕੇ। ਲਓ ਜੀ, ਆਪਾਂ ਭਾਂਡੇ ਸਾਰੇ ਮਾਂਜ ਤੇ ਕਿਚਨ ਕਰਤੀ ਆਪਾਂ ਕਲੀਨ, ਹੁਣ ਕਿਚਨ ਸਾਫ਼ ਕਰਤੀ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ, ਜਿਹੜੇ ਆਪਾਂ ਹੁਣ ਕੱਪੜਿਆਂ ਤੁਹਾਨੂੰ ਪਤਾ ਦੋ ਦੋ ਦਿਨਾਂ 'ਚ ਸੁੱਕਦੇ ਆ। ਦੇਖੋ ਐਵੇਂ ਬੈੱਡ ਤੇ ਫੋਲੇ ਹੋਏ ਆ, ਸਟੈਂਡ ਤੇ ਪਾਏ ਹੋਏ ਆ। ਕੱਲ੍ਹ ਮੇਰੇ ਕੱਪੜੇ ਬਹੁਤ ਸੀਗੇ, ਕੱਲ੍ਹ ਮੈਂ ਗੁਰਦੁਆਰਾ ਸਾਹਿਬ ਚਲੇ ਗਈ ਸੀ, ਪਹਿਲਾਂ ਮੈਂ ਜਾਣਾ ਨਹੀਂ ਸੀਗਾ, ਫਿਰ ਬੱਚਿਆਂ ਨੂੰ ਕਿਹਾ ਸੀ ਮੈਂ ਤੁਸੀਂ ਚਲੇ ਜਾਓ, ਪਾਠ ਸੀਗਾ। ਤੇ ਬੱਚੇ ਕਹਿੰਦੇ ਮੰਮਾ ਅਸੀਂ ਛੁੱਟੀ ਕਰਕੇ, ਉਹ ਵੀ ਨਹੀਂ ਮੰਨੇ, ਜਵਾਬ ਦੇ ਤਾ, ਕਹਿੰਦੇ ਮੰਮਾ ਤੁਸੀਂ ਚਲੇ ਜਾਓ। ਫਿਰ ਮੈਂ ਕਿਹਾ, ਫਿਰ ਮੈਂ ਪੂਰਾ ਟਾਈਮ 'ਤੇ ਤਿਆਰ ਹੋ ਕੇ ਭੱਜੀ ਹੈ ਨਾ, ਵੀ ਚਲੋ ਕਾਹਨੂੰ ਹੈ ਨਾ ਜਾ ਆਉਂਦੇ ਹਾਂ, ਕਿਉਂਕਿ ਮੇਰੇ ਤੋਂ ਕਿਸੇ ਵੀ ਉਹਦੇ 'ਚ ਪ੍ਰੋਗਰਾਮ 'ਚ ਜਾ ਨਹੀਂ ਹੋਇਆ ਹੈਗਾ, ਆਪਣੇ ਨਾ ਗੁਰਪੁਰਬ ਨੂੰ, ਨਾ ਆਪਣੇ ਹੋਰ ਕਿਸੇ ਵੀ ਪ੍ਰੋਗਰਾਮ 'ਚ। ਇੱਧਰ ਦੇਖੋ ਜੀ, ਹਲੇ ਪੂਰਾ ਖੰਡਾਰਾ ਪਿਆ। ਹੁਣ ਮੈਂ ਇਹਨਾਂ ਨੂੰ ਸਮੇਟ ਲਵਾਂ, ਫਿਰ ਮੈਂ ਤੁਹਾਨੂੰ ਮਿਲਦੀ ਹਾਂ। ਸਾਰਾ ਕਰਕੇ ਤੁਹਾਨੂੰ ਫਿਰ ਮਿਲੂੰਗੀ। ਹੁਣ ਮੈਂ ਅੱਜ ਕੰਮ ਕਰਕੇ ਨਹੀਂ ਦਿਖਾਉਂਦੀ ਤੁਹਾਨੂੰ, ਅੱਜ ਸਿਰਫ ਤੁਹਾਨੂੰ ਖੰਡਾਰਾ ਦਿਖਾਉਂਦੀ ਹਾਂ, ਮੈਂ ਬਾਅਦ ਵਿੱਚ ਦਿਖਾਉਂਦੀ ਹਾਂ ਸਾਰਾ ਸਮੇਟ ਕੇ।
ਹਾਂਜੀ ਫਰੈਂਡਸ, ਇੱਥੇ ਮੈਂ ਲੱਗ ਗਈ ਸੀਗੀ ਰਜ਼ਾਈਆਂ ਵਗੈਰਾ ਸੁੱਕਣੀਆਂ ਪਾਉਣ ਧੁੱਪ ਦੇ ਵਿੱਚ। ਮੈਨੂੰ ਨਾ ਮਤਲਬ ਕਿ ਡੇਲੀ ਆਦਤ ਆ, ਮੈਂ ਨਾ ਸਵੇਰੇ ਜਦੋਂ ਝਾੜੂ ਪੋਚਾ ਕਰਨਾ ਹੁੰਦਾ ਏ, ਉਦੋਂ ਆਪਾਂ ਧੁੱਪ ਦੇ ਵਿੱਚ ਆਪਣੀਆਂ ਰਜ਼ਾਈਆਂ, ਕੰਬਲ ਵਗੈਰਾ ਜੋ ਵੀ ਆਪਾਂ ਦਾਲੀ ਲੈਂਦੇ ਹਾਂ ਹੈ ਨਾ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਮੈਂ ਧੁੱਪ ਜ਼ਰੂਰ ਲਵਾਉਂਦੀ ਹਾਂ। ਮੈਨੂੰ ਉਨਾ ਚਿਰ ਸਬਰ ਨਹੀਂ ਆਉਂਦਾ ਹੈਗਾ ਜਿੰਨਾ ਚਿਰ ਧੁੱਪ ਨਾ ਲਵਾਵਾਂ ਹੈ ਨਾ। ਇੱਕ ਤਾਂ ਸਮੈਲ ਵਗੈਰਾ ਨਹੀਂ ਫਿਰ ਬਣਦੀ, ਇੱਕ ਚਲੋ ਧੁੱਪ ਲੱਗ ਜਾਂਦੀ ਆ, ਵਧੀਆ ਹੋ ਜਾਂਦੀ ਆ ਹੈ ਨਾ। ਅਤੇ ਸਰਦੀਆਂ 'ਚ ਤੁਹਾਨੂੰ ਪਤਾ ਹੀ ਆ ਵੀ ਠੰਡਾ ਠੰਡਾ ਸਿੱਲਾ ਸਿੱਲਾ ਜਿਹਾ ਰਹਿੰਦਾ ਏ, ਤਾਂ ਕਰਕੇ। ਅਤੇ ਇੱਥੇ ਆਪਾਂ ਇਹਨੂੰ ਧੁੱਪ ਲਵਾ ਲਾਂਗੇ। ਅਤੇ ਹਜੇ ਛਾੜ ਇਹਨਾਂ ਦੇ ਮੈਂ ਚੜ੍ਹਾਉਣੇ ਨੇ, ਮੰਮੀ ਹੋਣੀ ਆਏ ਹੋਏ ਸੀਗੇ, ਫਿਰ ਉਦੋਂ ਜਲਦੀ ਜਲਦੀ 'ਚ ਮੈਂ ਇੱਦਾਂ ਹੀ ਕੱਢ ਲਈਆਂ ਸੀਗੀਆਂ। ਅਤੇ ਛਾੜ ਵੀ ਹੁਣ ਇਹਨਾਂ ਦੇ ਮੈਂ ਮਤਲਬ ਕਿ ਗਲਵਜ਼ ਉਹ ਕਵਰ ਚੜ੍ਹਾਉਂਗੀ ਹੈ ਨਾ, ਤਾਂ ਕਰਕੇ ਗਲੇਫ ਵਗੈਰਾ ਚੜ੍ਹਾਉਣੇ ਨੇ ਹਲੇ। ਮੈਂ ਕਿਹਾ ਚਲੋ ਵੀ ਹਜੇ ਕੋਈ ਗੱਲ ਨਹੀਂ, ਚੜ੍ਹਾ ਲਾਂਗੇ ਇੱਕ ਅੱਧੇ ਦਿਨ 'ਚ। ਵੈਸੇ ਵੀ ਮੇਰੀ ਆਦਤ ਹੈ, ਮੈਂ ਜਦੋਂ ਵੀ ਇਹ ਰੱਖਣੀਆਂ ਧੋ ਕੇ ਰੱਖਦੀ ਹੁੰਦੀ ਹਾਂ, ਇੱਦਾਂ ਨਹੀਂ ਰੱਖਦੀ।
ਜੀ ਫਰੈਂਡਸ, ਟਾਈਮ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੈ ਕੀ ਕਿਹਾ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ ਕਰ ਦੇ ਪੁੱਤ, ਇੱਧਰ ਮੂੰਹ ਕਰ।
ਸਤਿ ਸ਼੍ਰੀ ਅਕਾਲ ਜੀ। ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ। ਤੇ ਹੁਣ ਹੋ ਗਿਆ ਸੀ ਟਾਈਮ ਚਾਰ ਵੱਜ ਗਏ, ਪੌਣੇ ਚਾਰ ਵਜੇ ਇਹ ਸਕੂਲ ਤੋਂ ਆਏ। ਫਟਾਫਟ ਚੇਂਜ ਕਰਕੇ ਰੋਟੀ ਪਾਣੀ ਖਾਧਾ ਆਪਣਾ ਇਹਨਾਂ ਨੇ, ਚਾਹ ਵਗੈਰਾ ਪੀਤੀ, ਤੇ ਇੱਧਰ ਹੁਣ ਬੈਗ ਰੈਡੀ ਨੇ।
ਹੁਣ ਜਾਣਾ ਏ
ਟਿਊਸ਼ਨ।
ਕਿੱਥੇ ਜਾਣਾ ਦੀਦੀ?
ਟਿਊਸ਼ਨ।
ਹਾਂ, ਹੁਣ ਇਹਨਾਂ ਦੀ ਟਿਊਸ਼ਨ ਲੱਗ ਚੁੱਕੇ ਨੇ ਇਹ। ਇਹਨਾਂ ਨੂੰ ਹੋ ਗਏ ਲੱਗਿਆਂ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਮੈਨੂੰ ਲੱਗਦਾ ਨਾ ਸਾਹਿਬ,
ਤੇ
ਮੰਡੇ ਨੂੰ।
ਬਾਅਦ ਚ।
ਤੇ ਦੇਖੋ ਜੀ, ਹੁਣ ਇੱਧਰ ਰੈਡੀ ਸ਼ੈਡੀ ਹੋ ਗਏ। ਹੁਣ ਮੇਰੇ ਮਾਸੀ ਦਾ ਬੇਟਾ ਆਊਗਾ ਤੇ ਇਹ ਮੈਨੂੰ ਬਸ ਇੰਨਾ ਕੁ ਟਾਈਮ ਮਿਲਦੇ ਨੇ। ਹੁਣ ਤਾਂ ਸਿਰਫ ਖਾਣਾ ਪਾਣੀ ਹੁੰਦਾ ਇਹਨਾਂ ਦਾ, ਚੇਂਜ ਹੋ ਜਾਂਦਾ। ਹੁਣ ਆਉਣਗੇ ਇਹ ਰਾਤ ਨੂੰ ਸਾਢੇ ਸੱਤ ਵਜੇ, ਹਨਾ? ਨਾ, ਸੱਤ ਸਵਾ ਸੱਤ ਵਜੇ ਤੱਕ ਹੈ। ਨਾ ਪੁੱਤ, ਰਹਿਣ ਦੇ, ਮੈਂ ਤਾਂ ਕਹਿੰਦੀ ਆ ਜੇ ਠੰਡ ਲੱਗਦੀ ਆ ਪਾ ਲਾ, ਨਹੀਂ ਰਹਿਣ ਦੇ, ਜਿਹੜਾ ਮਰਜ਼ੀ ਪਾ ਲਾ। ਹੁਣ ਨਾਲ ਦੀ ਨਾਲ ਇਹਨਾਂ ਨੇ ਚਲੇ ਜਾਣਾ, ਮੈਂ ਫਿਰ ਇਕੱਲੀ ਨੇ ਰਹਿ ਜਾਣਾ। ਮੈਂ ਵਲੌਗ ਬਣਾਵਾਂ ਤਾਂ ਕਿਹਦੇ ਨਾਲ ਬਣਾਵਾਂ, ਹਨਾ? ਮੈਂ ਸਾਰੀ ਦਿਹਾੜੀ ਇਕੱਲੀ ਰਹਿ ਜਾਂਦੀ ਆ। ਬਸ ਆਉਂਦੇ ਨੇ ਪੰਜ ਮਿੰਟ ਲਈ, ਪੰਦਰਾਂ ਮਿੰਟ ਲਈ ਮੇਰੇ ਕੋਲ ਹੁੰਦੇ ਨੇ, ਪੰਦਰਾਂ ਮਿੰਟ। ਹੁਣ ਇਹਨਾਂ ਨੇ ਚਲੋ ਜੀ ਨਾਲ ਦੀ ਨਾਲ ਹੁਣ ਚਲੇ ਜਾਣਾ। ਫੇਰ ਆਉਣਗੇ ਇਹ ਸੱਤ ਸਵਾ ਸੱਤ ਵਜੇ ਤੇ ਫਿਰ ਸਾਹਿਬ ਦੇ ਪਾਪਾ ਆਉਣਗੇ। ਫਿਰ ਰਾਤ ਹੋ ਜਾਂਦੀ ਆ, ਰੋਟੀ ਪਾਣੀ ਖਾ ਕੇ ਫਿਰ ਆਏ ਹੋ ਜਾਂਦਾ ਪੈ ਜਾਓ, ਹਨਾ? ਤੇ ਅਭਿਜੋਤ ਹੁਣ ਰੈਡੀ ਸ਼ੈਡੀ ਹੋ ਰਿਹਾ। ਮੁੰਡਾ ਪਾਏ ਆ ਨਵੇਂ ਕੱਪੜੇ ਆਪਣੇ ਤੇ ਲੋਅਰ ਲੈ ਕੇ ਆਇਆ ਸੀ ਉਹ, ਨਾਲ ਸਵੈਟ ਸ਼ਰਟ।
ਨਵੇਂ ਕੱਪੜੇ, ਨਵੀਂ ਸ਼ਾਪਿੰਗ।
ਆ ਗਲਵਜ਼ ਪਾਏ ਨੇ।
ਇਹ ਵੀ ਨਿਊ ਨੇ। ਠੰਡ ਲੱਗਦੀ ਆ।
ਨਿਊ ਨੇ। ਅੱਛਾ, ਇੱਥੇ ਨਹੀਂ ਠੰਡ ਲੱਗਦੀ, ਹੱਥਾਂ ਨੂੰ ਲੱਗਦੀ ਆ।
ਆ ਦੇਖੋ, ਆ, ਥੱਲੇ ਇਨਰ ਪਾਇਆ ਹੋਇਆ ਮੈਂ।
ਐਵੇਂ ਕੌਣ ਲੈ ਕੇ ਜਾਂਦਾ ਟਿਊਸ਼ਨ ਤੇ?
ਮੈਂ ਇਹ ਕਿਹੜੇ ਮੈਂ ਤੇ ਤਾਰ ਜਾਣਾ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਉੱਥੇ ਜਾ ਕੇ ਤਾਰਨਾ ਹੀ ਆ ਤੈਂ।
ਸਾਈਡ ਪਰ ਆਏ ਕਰਿਆ ਹੋਇਆ।
ਲਓ ਜੀ, ਮੇਰੇ ਪੁੱਤ ਦੀ ਟੌਰ ਦੇਖੋ ਜੀ। ਲਓ ਜੀ, ਮੇਰਾ ਪੁੱਤ ਰੈਡੀ ਹੋ ਗਿਆ ਟਿਊਸ਼ਨ ਜਾਣ ਦੇ ਲਈ। ਉਹ ਕੈਪ ਕਾ ਲਈ, ਕੈਪ ਤਾਂ ਦੇਖੋ ਬਈ, ਮੇਰਾ ਪੁੱਤ ਹੋ ਗਿਆ ਰੈਡੀ। ਆ ਤਾਂ ਲਾ ਕੇ ਰੱਖ ਦੇ ਬਈ। ਲਿਆ ਦੇਖਾਂ ਤਾਂ ਲੈਂਦੀ ਆ, ਲੈ ਜਾਣੀ ਆ ਵੈਸੇ। ਚਲੋ ਜੀ, ਇੱਕ ਮਿੰਟ, ਮੈਂ ਦੀ ਆਹ ਕੋਟ ਦੀ ਚਲ ਲਾਏ ਦੇ, ਚੱਲ ਰਹਿਣ ਦੇ, ਨਾਲੇ ਲਾ ਦੇ ਸਾਇਜ਼ ਪਰ ਉਹ ਰਹਿਣ ਦੇ, ਲਾ ਦੇ, ਜਿੱਪ ਲਾ ਦੇ। ਪਰ ਉਹ ਦੂਈਆਂ ਲੱਭਦੀਆਂ ਨਹੀਂ, ਦੇਖ ਲਾ ਹੁਣ, ਜਿੱਪ ਲਾ ਦੇ ਬਸ।
ਨਿਕਲਦੀ ਆ, ਪੁੱਠੀ ਕੀਤੀ ਹੋਈ ਆ ਵੀ। ਮੈਂ ਵਾਲਾ ਬਾਲ ਕਰ ਬਾਲ।
ਚਲੋ ਜੀ, ਮੈਂ ਤੁਹਾਨੂੰ ਫੇਰ ਮਿਲਦੀ ਹਾਂ, ਇਹਨਾਂ ਨੂੰ ਭੇਜ ਦਵਾਂ, ਫਿਰ ਮਿਲਦੀ ਹਾਂ ਤੁਹਾਨੂੰ।
ਹਟ ਜਾ, ਟਿਕ ਜਾ।
ਸਹਿਜ ਪੁੱਤ, ਚਾਹ ਬਣਾ ਦੀ, ਮੈਂ ਤਾਂ ਥੱਕ ਗਈ। ਨਹੀਂ ਮੁੱਕਦਾ, ਕਿੰਨਾ ਕੰਮ ਕਰੀ ਜਾਵਾਂ। ਹੁਣ ਕਰਦੀ ਐ ਰਾਜ।
ਹੂੰ
ਮੈਂ ਆ ਆ ਗਈ ਆ ਇਹ। ਹੁਣ ਕਹਿੰਦੀ ਐ ਚੱਕ ਦੋ ਫੱਟੇ, ਚਲੋ ਸਫਾਈ ਕਰੋ। ਇਹ ਰਾਜ ਹੁਣ ਤਾਂ ਇਹ ਕਹਿੰਦੀ ਐ ਮੇਰੇ ਕੋਈ ਹੈ ਨਹੀਂ, ਮੈਂ ਟੋਰੀ ਆ, ਮੈਂ ਆਇਆ ਹੈ।
ਹੂੰ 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 ਹੂੰ
ਜਦ ਸਵੇਰੇ ਛੇ ਵਜੇ ਆਏ ਚੱਕੇ ਦੀ ਟੋਕਰੀ ਨੇ ਐ ਤੁਰਿਆ ਕਰਨਾ ਦੀ ਕਿਸੇ ਦੇ ਘਰੇ ਐ ਚੱਕ,
ਹੂੰ ਹੂੰ ਹੂੰ
ਨਾਲ ਤਾਂ ਗਾਲਾਂ ਕੱਢਿਆ ਕਰਨ ਦੀ ਅਗਲੇ ਨੂੰ। ਇਹ ਕੁੱਤਿਆਂ ਨੇ ਮੈਨੂੰ ਤਾਂ ਚਾਹ ਨਹੀਂ ਪੁੱਛੀ, ਮੈਨੂੰ ਤਾਂ ਸਵੇਰੇ ਗੋਹਾ ਚੱਕਣ ਲੱਗ ਦਿੰਦੇ ਨੇ।
ਹੂੰ ਹੂੰ ਹੂੰ।
ਆ ਲੈ ਚੱਕਦਾ ਗੋਹਾ, ਫਿਰ ਐਂ ਕਰਕੇ ਨਾਲੇ ਮੂਤਰਾ ਪਤਾ ਪਿਆ ਕਰਨੇ ਦੀ ਇਹਦਾ, ਨਾਲੇ ਐ ਐ ਐ ਐ ਫੇਰ ਫੇਰ ਇਹਨੇ ਫਿਰ ਨਲੀ ਨਲੀ ਆਇਆ ਕਰਨੀ, ਇਹਦੇ ਹੱਥ ਲਿਬੜਿਆ ਕਰਨੀ, ਐ ਕਰਦੀ ਐ ਐ।
ਸਾਡੇ ਘਰ 'ਚ, ਸਾਡੇ ਘਰ ਦੀਆਂ ਜਿੰਨੀਆਂ ਵੀ ਕੁੜੀਆਂ ਰਾਣੀਆਂ ਨੇ, ਰਾਣੀਆਂ। ਸਾਡੇ ਘਰ ਦੀਆਂ ਜਿੰਨੀਆਂ ਵੀ ਕੁੜੀਆਂ ਵਿਆਹੀਆਂ ਹੋਈਆਂ ਰਾਣੀਆਂ ਨੇ, ਰਾਣੀਆਂ।
ਉਹ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕਿਤੇ ਵੀ ਜਾ ਕੇ ਵੇਲੇ ਕੋਈ ਗੋਹਾ ਕੂੜਾ ਨਹੀਂ ਕਰਦੀ, ਐਸ਼ਾ ਕਰਦੀਆਂ।
ਉਹ ਬਹਿ ਜਾ, ਬਹਿ ਜਾ, ਬਹਿ ਜਾ। ਆਪਣੇ ਘਰ ਦੇ ਕੰਮ ਤਾਂ ਕਰਨੇ ਹੀ ਪੈਂਦੇ ਨੇ, ਕਰਨਾ ਪਿਆ ਕਰਨਾ ਵੀ, ਠੀਕ ਆ?
ਨਾ ਮੈਂ ਜਦ ਬਾਕੀ ਇੰਨੇ ਵਧੀਆ ਘਰਾਂ 'ਚ ਵਿਆਹੀਆਂ ਹੋਈਆਂ, ਮੈਨੂੰ ਕਿਵੇਂ ਕਰਨਾ ਪੈ ਜਾਂਦਾ?
ਫਿਰ ਅਗਲੇ ਦੇ ਫਿਰ ਮੈਸਾਂ, ਅਗਲੇ ਦੇ ਮੈਂ ਤਾਂ ਸੰਗਲ ਦੇ, ਮੈਂ ਤਾਂ
ਪਾਪਾ ਤੁਹਾਨੂੰ ਆਏ ਕਹਿੰਦੇ ਆ ਕਿ ਵਧੀਆ ਘਰਾਂ ਚ।
ਲੋਕਾਂ ਦਾ ਉਹੀ ਕਹਿੰਦਾ ਮੈਂ ਮੈਂ ਤਾਂ ਸੰਗਲ ਮੈਂ ਮੈਂ ਤਾਂ ਸੰਗਲ ਹੋਇਆ ਕਰਨੀ, ਹੱਥ 'ਚ ਪਾਣੀ ਪਾਉ ਜਾ ਕਰਦੀ ਨਾ
ਹਾਏ ਰੱਬਾ ਓਏ।
ਹੂੰ ਹੂੰ
ਐ। ਨਾਲੇ ਇੱਕ ਇੱਕ ਦੇਖ ਦੀ ਮੂਰੀ ਆਇਆ ਹੋਇਆ ਕਰਨੀ ਦੀ, ਇੱਕ ਆਏ ਐ ਕਰ
ਫਿਰ ਘਰੇ ਆ ਕੇ
ਹੂੰ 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 ਹੂੰ।
ਐ।
ਮੈਂ ਸੁਣਤਾ।
ਇਹ ਹਟ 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 ਹਟ, ਐ ਕਰ।
ਹਾਂ।
ਸੁਣੋ ਪਾਪਾ।
ਕੁੱਤੀ ਨੇ ਟੱਕਰ ਮਾਰੀ ਮੇਰੇ, ਆ ਕੁੱਤੀ ਹੋ ਗਈ ਮੇਰੇ।
ਕੁੱਤੀ ਨੇ ਟੱਕਰ ਮਾਰੀ, ਕੁੱਤੀ ਨੇ ਟੱਕਰ ਮਾਰੀ।
ਟੱਕਰ ਮਾਰੀ ਮੇਰੇ।
ਓਏ ਨਾ ਆਪ ਕੀ
ਅਗਲੇ ਨੇ ਕਹਿਣਾ ਕੁੱਤੀ ਨੇ ਮੇਰੇ ਟੱਕਰ ਮਾਰੀ ਹੈ। ਮੈਂ ਤਾਂ ਸੰਗਲ ਯਾਰ, ਕੁੱਤੀ ਨੇ ਮੇਰੇ ਟੱਕਰ ਮਾਰੀ ਹੈ। ਨਾਲੇ ਐ ਕਰ, ਨਾਲੇ ਇਹਦੀ ਮੂਰੀ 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 ਮੂੰਹ ਤੇ ਨਾ ਭਿੱਜਿਆ ਕਰਨੀ ਦੀ ਐ ਐ ਐ ਐ ਐ ਕਰੀਏ ਕਰਨੀ।
ਹੂੰ। ਐਸ਼ਾ ਐਸ਼ਾ ਕਰਦੀਆਂ ਐਸ਼ਾ।
ਹੁਣ ਕਰਦੀ, ਹੁਣ ਕਰਦੀ ਐ, ਹੁਣ ਪਤਾ ਕੀ ਕਰਦੀ ਐ?
ਨਾ ਨਾ, ਹੁਣ ਕੀ ਆ?
ਆ ਬਣਾ ਤੇ ਸਹਿਜ ਸਹਿਜ, ਚੱਲ ਪਰੇ ਕਰ, ਕੁੰਡਾ ਲਾ ਦੇ।
ਹਾਂ।
ਹਾਂ, ਸਾਫ ਹੋ ਗਿਆ, ਚੱਲ ਮਸ਼ੀਨ 'ਚ ਕੱਪੜੇ ਪਾ ਦੇ। ਆ ਆ ਮੈਨੂੰ ਮੈਨੂੰ
ਆ ਸਹਿਜ ਮਸ਼ੀਨ ਚ ਕੱਪੜੇ।
ਆ, ਮੈਂ ਦਾਲ ਨਹੀਂ ਬਣਾਈ, ਮੈਨੂੰ ਨਿਊਡਲ ਲਿਆ ਦੇ, ਆ ਮੈਨੂੰ ਬਰਗਰ ਲਿਆ ਦੇ। ਹੁਣ ਐ ਬੈਠੀ ਮਾਰਦੀ ਐ।
ਉਹ ਅੱਗੇ ਸੁਣੋ, ਇੱਧਰ ਆਓ, ਤੁਹਾਡੇ ਨਾਲ ਕਰਨੀ ਆ ਤੁਹਾਨੂੰ ਦਾ। ਸਿੱਧੀ ਹੋ, ਸਿੱਧੀ ਹੋ। ਆ ਦੇਖੋ, ਇਹ ਹੁਣ ਦੇਖੋ, ਬਾਅਦ ਚ ਦੂਜੇ ਦੇ, ਹਾਏ ਮੇਰੀ ਤਾਂ ਮੈਸਾ ਚੱਲਦਾ। ਜੇ ਮੰਨ ਲਓ ਕੋਈ ਹੋਰ ਹੁੰਦਾ, ਤੁਸੀਂ ਕਰੋ, ਹਾਏ ਮੈਂ ਤਾਂ ਮਾਰ ਤੱਕ ਮੈਸਾ ਚਲਾ ਚਲਾ ਕੇ ਥੱਕ ਗਈ, ਕਰੋ ਆਏ।
ਐ ਥੋੜਾ ਕਹਿੰਦੇ ਹੁੰਦੀ ਐ, ਹਾਏ ਮੈਂ ਤਾਂ ਕੱਖ ਪਾ ਕੇ ਹਟੀ ਆ, ਇਹਨਾਂ ਨੇ ਚਾਹ ਨਹੀਂ ਦੇਣੇ ਦੀ।
ਉਹ ਕਰੋ ਤਾਂ ਸਹੀ। ਫਿਰ ਹੋਰ ਕਿਸੇ ਨੇ ਆਏ ਕਹਿਣਾ ਸੀ। ਹਾਂ, ਹੋਰ ਕਿਸੇ ਨੇ ਕਹਿਣਾ ਸੀ ਚੁੱਪ ਕਰਕੇ ਦੁਬਾਰਾ ਕੰਮ ਕਰ, ਕਰਦੀ ਆ।
ਉਹ ਐਵੇਂ ਆਲਾ ਰਾਣੀ ਬਣਾ ਕੇ ਰੱਖਦਾ, ਰਾਣੀ।
ਹਾਏ ਮੈਂ ਤਾਂ ਥੱਕ ਗਈ, ਮੈਂ ਤਾਂ। ਉਹ ਰਾਣੀ ਨਲੀ ਆਏ, ਨਾਲੇ ਰਾਣੀ ਦਾ ਨਲੀ ਵੀ ਲੰਮ ਕਿਆ ਕਰਨੀ, ਨਾਲੇ ਰਾਣੀ ਕੋਲ ਐ ਗੋਹੇ ਨਾਲ ਹੱਥ ਬੜਾ ਕਰਨੀ ਐ ਨਾਲ।
ਹਾਂ, ਐਵੇਂ
ਹੈਂ, ਹੁਣ ਬਰਗਰ ਲਿਆ ਦੋ, ਆ ਲਿਆ ਦੇ, ਆ ਲਿਆ ਦੇ।
ਕਿ ਨਹੀਂ, ਕਦੇ ਨਹੀਂ ਹੋ ਸਕਦਾ, ਕਦੇ ਨਹੀਂ ਹੋ ਸਕਦਾ। ਹਾਂਜੀ, ਹੁਣ ਅਸੀਂ ਮੈਂ ਲੱਗੀ ਹਾਂ ਦੁੱਧ ਗਰਮ ਕਰਨ। ਇੱਥੇ ਹੁਣ ਤੁਹਾਨੂੰ ਗੱਲ ਦਾ ਤਾਂ ਪਤਾ ਲੱਗਿਆ ਨਹੀਂ ਹੋਣਾ। ਗੱਲ ਸਾਡੀ ਇਹ ਚੱਲਦੀ ਹੈ, ਕਹਿੰਦੇ ਜੇ ਤੂੰ, ਮੈਂ ਮਖੌਲ ਕਰਦੀ ਹੁੰਦੀ ਆ, ਮੈਂ ਛੇੜਦੀ ਹੁੰਦੀ ਆ ਵੀ ਮੈਂ ਕਿਸਮਤ ਨਹੀਂ ਵਧੀਆ ਵੀ ਤੁਹਾਡੇ ਨਾਲ ਵਿਆਹ ਨਹੀਂ, ਵਿਆਹ ਹੋ ਗਿਆ ਇੱਕ ਦੂਜੇ ਨੂੰ। ਕਹਿੰਦੇ ਜੇ ਹੋਰ ਘਰ ਚਲੇ ਜਾਂਦੀ ਤਾਂ ਤੂੰ ਕੀ ਹੋਣਾ ਸੀ? ਗੋਹਾ ਤੇਰੇ ਤੇ ਤੇਰੀ ਸਿਰ ਤੇ ਪੈਂਦੀ ਹੋਣੀ ਸੀ, ਹੈ ਤੂੰ ਗੋਹਾ ਚੱਕਦੀ ਹੋਣਾ ਸੀ, ਮੈਸਾਂ ਨੂੰ ਕੱਖ ਫਲਾਣਾ ਢਿੰਕਾ ਕਰਦੀ ਹੋਣਾ ਸੀ। ਪਰ ਚਲੋ ਕਿਸਮਤ ਆ, ਇਹ ਵੀ ਇਹ ਕੰਮ ਕਿਹੜਾ ਕੋਈ ਮਾੜਾ, ਇਹ ਕੰਮ ਕਿਹੜਾ ਮਾੜਾ, ਇਹ ਵੀ ਕਿਸਮਤ ਵਾਲੇ ਹੀ ਕਰਦੇ ਨੇ ਮੈਸਾਂ ਮੂਸਾਂ ਦਾ ਵੀ। ਤੇ ਦੁੱਧ ਸਾਡਾ ਹੋ ਗਿਆ ਗਰਮ।
ਜਦ ਤੂੰ ਡੀਜੇ ਚਲਾਤਾ ਪੁੱਤ।
ਚਲਾਏ।
ਹੁਣ ਮੇਰੇ ਕੱਪੜਿਆਂ ਦੀ ਆ ਗਈ ਬਾਰੀ। ਹੁਣ
ਗੋਹਾ ਇਹਦੇ ਤ- ਤਿਆਰੀ ਇੱਥੇ ਤੋਂ ਆਏ ਹੋਇਆ ਕਦੇ ਐ ਮੂੰਹ ਬਣਾ ਦੀ ਇਹਦਾ। ਹੁਣ ਕਹਿੰਦੀ ਬਰਗਰ ਲਿਆ ਜੇ।
ਪਾਪਾ ਕਰਿਓ ਵੀ ਨੱਕ ਵਾਲਾ, ਨੱਕ ਵਾਲਾ ਕਰੋ, ਨੱਕ ਵਾਲਾ ਆਇਓ।
ਆਏ ਨਾਲੀ ਐ ਗੋਹੇ ਨਾਲ ਹੱਥ ਬਣਾਉਣ ਵਾਲੀ ਐ ਸਾਫ ਕਰਨੀ। ਹਾਂ, ਐ ਦਾਦੇ ਮਗੋਣਿਆਂ ਨੇ।
ਨਹੀਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੋ, ਇੰਨੇ ਦਿਨਾਂ ਬਾਅਦ ਮਿਲਿਆ ਤੁਸੀਂ।
ਮੈਂ ਇੰਨੇ ਸੰਗਲਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਐਂ ਦੱਸ ਦਿਓ ਕਿ ਐਂ ਗੋਹੇ ਨਾਲ ਹੱਥ ਲਿਬੜਿਆ ਹੁੰਦਾ, ਐਂ ਉਹ ਹੱਥ ਯੂਜ਼ ਹੁੰਦਾ ਹੁੰਦਾ।
ਚਲੋ ਪਹਿਲਾਂ ਸਤਿ ਸ੍ਰੀ ਅਕਾਲ ਸਾਰੇ ਲੋਡ ਕਰਕੇ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਹਾਂ, ਤੇ ਉਹ ਹੁਣ ਕੀ ਕਹਿੰਦੇ ਹੁੰਦੇ ਨੇ, ਬਾਠਾ ਕਦ ਲੈ ਕੇ ਜਾਣਾ?
ਹੁਣੇ ਚੱਲਣਾ ਬਸ, ਉਹਦੇ ਚੱਲੇ ਆ।
ਉਹ ਯਾਰ ਦੱਸ ਦੇ, ਮੈਂ ਸੱਚੀ ਕਹਿੰਦੀ ਆ, ਮੈਂ ਮਜ਼ਾਕ ਨਹੀਂ ਕਰਦੀ।
ਚੱਲੇ ਆ, ਚੱਲੇ ਆ, ਚੱਲੇ ਆ, ਚੱਲੇ ਆ ਹੁਣ।
ਹੂੰ, ਮਜ਼ਾਕ ਨਹੀਂ ਕਰਦੀ ਨਾ, ਉਹ ਮੈਂ ਨਹੀਂ।
ਅਸਵਾ ਤੋਂ ਪਹਿਲਾਂ ਚਲੇ ਆਇਓ, ਮੈਂ ਚਲੀ ਜਾਣਾ।
ਹੁਣ ਮੈਂ ਇੱਕ ਵਾਰ ਮੰਮੀ ਦੇਖ ਕੇ ਆਉਣੀ ਆ ਜਾ ਕੇ।
ਮੈਂ ਤਾਂ ਚਲੀ ਜਾਣਾ, ਮੈਂ ਚਲੀ ਜਾਣਾ ਮੈਂ ਤੇ ਛੁੱਟੀਆਂ ਹੋਣਗੀਆਂ ਜਾਂ ਫਿਰ।
ਪੇਪਰ ਆ ਲੈ ਤਾਂ ਪਾਪਾ ਸਾਡੇ।
ਨਾ ਨਾ, ਚਾਹੇ ਰਾਤ ਨੂੰ ਇੱਕ ਘੰਟਾ ਕੁ ਤੱਕ ਮਿਲਾ ਲਿਆਇਓ ਬਸ।
ਹਾਂ।
ਛੁੱਟੀਆਂ ਛੁੱਟੀਆਂ ਦਾ ਤਾਂ ਬਾਅਦ ਹੀ ਖ- ਖਾਧੀ ਗੜੀ ਆ, ਪਹਿਲਾਂ ਮਿਲਾ ਕੇ ਲੈ ਕੇ ਆਓ।
ਹੈਲੋ ਗਾਇਸ। ਮੰਮਾ, ਮੇਰੀ ਗੱਦੀ ਗਰਮ ਹੋ ਰਹੀ ਆ, ਉੱਥੇ ਬੈਠ ਨਾ ਜਾਇਓ।
ਅਭੀ ਕਿੱਥੇ ਆ? ਚਲੋ ਜੀ, ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਅੱਜ ਦਾ, ਆਪਾਂ ਇੰਨਾ ਕੁ ਸ਼ੂਟ ਕਰ ਸਕੇ ਅੱਜ।
ਦੇਖੋ ਗਾਇਸ, ਦੋ ਮਿੰਟ ਇੱਧਰ।
ਤੇ ਮੇਰਾ ਹਜੇ ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ ਹੈਗਾ।
ਮੈਂ ਮੰਮਾ ਥੋੜਾ ਥੋੜਾ।
ਮੈਂ
ਇੱਥੇ ਦੇਖੋ ਇੰਨੇ ਫਿਰਦੇ ਸਾਹਿਬ ਪੁੱਤੇ ਨੇ ਮੇਰਾ ਜਿੱਪ ਨਹੀਂ ਲਵਾਈ ਹੈਗੀ ਅੱਜ ਨਾ।
ਉਹ ਜਿੱਪ ਪਾਈ
ਇੱਥੇ ਲਓ, ਉਹ ਭਾਈ ਫਿਰਦੇ ਸੀ,
ਓ ਨਹੀਂ ਨਹੀਂ
ਆਉਂਦੀ ਆ,
ਮੈਂ ਆਪ ਦੇਖਿਆ ਜਾਂਦੇ ਨੇ।
ਆਉਂਦੇ ਨੇ ਉਹ, ਠੀਕ ਆ। ਉਹਨਾਂ ਨੇ ਪੰਜਾਹ ਰੁਪਏ ਲੈ ਜਾਣੇ ਆ, ਉਹਨਾਂ ਨੇ ਮਸ਼ੀਨ ਨਾਲ ਨਹੀਂ ਲਾਉਣੀ, ਉਹ ਤਾਂ ਸਿਰਫ ਇੱਕੜੇ ਕੁੰਡਾ ਜਿਹਾ ਫਸਾ ਜਾਂਦਾ ਹੈ, ਉਹ ਫੇਰ ਖਰਾਬ ਹੋ ਜਾਂਦੀ ਆ।
ਹਾਂ, ਫਿਰ ਉਹ ਫੇਰ ਟੁੱਟ ਨਿਕਲ ਜੇ। ਚਾਰ ਪੰਜ ਵਾਰ ਮੇਰੇ ਪਿੰਕ ਜੇ ਕੋਟ ਨੂੰ ਲਵਾ ਲਿਓ, ਦੋ ਵਾਰ, ਸਾਰੀ ਵਾਰ ਟੁੱਟ ਗਈ।
ਹਾਂ, ਪਾਪਾ ਦੇ ਨੂੰ ਕਾਲੇ ਨੂੰ ਕਿੰਨੀ ਵਾਰ ਲਵਾ ਲਈ, ਹੋਰ ਚੀਜ਼ਾਂ ਨੂੰ ਕਿੰਨੀ ਵਾਰ ਲਵਾ ਲਈ ਮੈਂ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਹੁਣ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਦਾ ਤਾਂ ਪਲੀਜ਼ ਤੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਦੇਖੋ ਗਾਇਸ, ਥੋੜਾ ਥੋੜਾ ਮੰਮਾ ਜਿੱਡਾ ਹੋ ਗਿਆ।
ਔਰ ਕਮ- ਅੱਜ ਵਲੌਗ ਸਾਡਾ ਇੰਨਾ ਕੁ ਬਣਿਆ ਤੇ ਜ਼ਿਆਦਾ ਵਲੌਗ ਨਹੀਂ ਬਣਾਇਆ ਹੈਗਾ, ਹਲੇ ਕੋਈ ਪਤਾ ਨਹੀਂ ਹੈਗਾ, ਹਜੇ ਕੋਈ ਪਤਾ ਨਹੀਂ ਵੀ ਮੈਂ ਵਲੌਗ ਬਣਾਇਆ ਕਰੂੰਗੀ ਕਿ ਨਹੀਂ, ਹਲੇ ਮੇਰਾ ਜੀਅ ਨਹੀਂ ਕਰਦਾ ਹੈਗਾ।
ਐਕੜ ਖੜੋ, ਏਦਾਂ ਵੱਧ ਵਧੀਆ ਆਉਂਦਾ।
ਤੇ ਬਾਕੀ ਅ, ਕਰੂੰਗੀ ਕੋਸ਼ਿਸ਼ ਵੀ ਬਣਾਇਆ ਹੀ ਕਰਾਂ, ਹਨਾ। ਬਾਕੀ ਜੀ ਅੱਜ ਦੇ ਵਲੌਗ ਦਾ ਇੱਥੇ ਹੀ ਕਰਦੇ ਆਪਾਂ ਐਂਡ।
ਐਂਡ।
ਮਿਲਾਂਗੇ ਕੱਲ ਨੂੰ ਕਿਸੇ ਨਿਊ ਵਲੌਗ ਦੇ ਨਾਲ, ਨਵੀਂ ਜੀ ਸ਼ੁਰੂਆਤ ਦੇ ਨਾਲ।
ਨਵੀਂ ਸ਼ੁਰੂਆਤ ਦੇ ਨਾਲ।
ਓਕੇ ਜੀ, bye bye, good night, take care, sweet dreams, bye bye.
Good night, take care.